ਜਿਹੜੇ ERickshaw ਵਾਲੇ ਨੇ, ਉਹਨਾਂ ਨੇ ਉਹਨੂੰ ਟੈਕਸੀ ਦਿਵਾਉਣ ਦੇ ਬਹਾਨੇ ਨਾਲ ਇਸ ਨੂੰ ਵੱਲਾ ਮੰਡੀ ਸੁੰਨਸਾਨ ਜਗ੍ਹਾ ਤੇ ਲੈ ਗਏ, ਜਿੱਥੇ ਲਿਜਾ ਕੇ ਇਸ ਨੂੰ ਜਿਹੜਾ ਡਰਾਉਣਾ ਜਿਹੜਾ ਪਿਸਟਲ ਵਿਖਾ ਕੇ ਤੇ ਕਿਰਚਾਂ ਵਿਖਾ ਕੇ ਨਾਲੇ ਉਹਦੇ ਨਾਲ ਕੁੱਟਮਾਰ ਕੀਤੀ ਤੇ ਨਾਲੇ ਉਸ ਦੇ ਕੋਲੋਂ ਜਿਹੜੇ ਆ ਉਹਦੇ ਕੋਲ ਡਾਲਰ ਕਰੀਬ 7000 ਰੁਪਇਆ, ਉਹਦਾ ਆਧਾਰ ਕਾਰਡ, ਉਹਦੇ ਕੱਪੜੇ, ਉਹਦੇ ਸ਼ੂਅ ਤੱਕ ਜਿਹੜੇ ਉਹਦੇ ਕੋਲ ਜਿਹੜੇ ਆ ਉਹਦੇ ਖੋਹ ਲਏ। 20 22 ਸਾਲ, 22 ਸਾਲ, 23 ਸਾਲ ਉਮਰ ਆ ਔਰ ਇਹ ਜਿਹੜੇ ਆ ERickshaw ਕਿਰਾਏ ਤੇ ਲੈ ਕੇ ਇਹ ਚਲਾਉਂਦੇ ਨੇ। ਇਹ ਇਕੱਠੇ ਦੋ ਜਣੇ ਘੁੰਮ ਕੇ ਇਸ ਤਰ੍ਹਾਂ ਦੇ ਜਿਹੜੇ ਆ ਜੋ ਬਾਹਰਲੇ ਕੋਈ ਹਿੰਦੀ ਬੋਲਦੇ ਨੇ ਜਾਂ ਇਸ ਤਰ੍ਹਾਂ ਕਰਦੇ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਅੰਮ੍ਰਿਤਸਰ ਬਾਰੇ ਨਹੀਂ ਨੌਲੇਜ, ਉਹਨਾਂ ਨੂੰ ਜਿਹੜਾ ਇਹ ਕਰਦੇ ਨੇ। ਅਦਾਲਤ ਦੇ ਆਰਡਰ ਦੇ ਨਾਲ ਕਮਿਸ਼ਨਰ ਸਾਹਿਬ ਨੇ ਜੋ ਜਵੇਦ ਆ, ਕਿਉਂਕਿ ਉਹਨੇ ਆਪਣੇ ਘਰ ਪਹੁੰਚਣਾ ਸੀ, ਉਸ ਨੂੰ ਉਹਦਾ ਸਮਾਨ ਜਿਹੜਾ ਵਾ ਉਹਦੇ ਸਪੁਰਦ ਕਰ ਦਿੱਤਾ ਗਿਆ ਵਾ। ਇਹ ਦੱਸ ਦਿੱਤਾ ਗਿਆ ਵੀ ਜੇ ਕਿਸੇ ਨੇ ਰਿਸ਼ਵਤ ਲੈਂਦਾ ਫੜਿਆ ਤਾਂ ਉਸ ਨੂੰ ਡਿਸਮਿਸ ਕੀਤਾ ਜਾਏਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਸਾਰੇ ਕਰਮਚਾਰੀਆਂ ਨੂੰ ਬਰੀਫ ਕਰ ਦਿੱਤਾ ਗਿਆ।
ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਨੱਥ ਪਾਉਣ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਖਾਸ ਸਫਲਤਾ ਹਾਸਲ ਕੀਤੀ ਗਈ ਹੈ। ਕੀ ਹੈ ਪੂਰਾ ਮਾਮਲਾ, ਇਸ ਬਾਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ADCP Harpal Singh sir ਮੌਜੂਦ ਨੇ। ਸਰ, ਕੀ ਮਾਮਲਾ ਹੈ ਜੋ ਇਹ ਗ੍ਰਿਫਤਾਰੀਆਂ ਹੋਈਆਂ ਨੇ?
ਇਸ ਤਰ੍ਹਾਂ ਵੀ ਜੀ, ਮੇਰੇ ਕੋਲ ਟ੍ਰੈਫਿਕ ਦੇ ਨਾਲ ਜ਼ੋਨ 3 ਦਾ ਵੀ ਚਾਰਜ ਹੈ, ਜੋ ਅੱਜ ਸਵੇਰ ਕਰੀਬ 1:15 ਵਜੇ ਜੋ ਅਤਹਰ ਜਵੇਦ ਜੋ Thailand ਤੋਂ ਬਾਈ ਏਅਰ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਿਆ, ਜਿੱਥੋਂ ਉਸਨੇ ਟੈਕਸੀ ਫੜ ਕੇ ਸਟੇਸ਼ਨ ਤੇ ਆਇਆ ਜੰਮੂ ਕਸ਼ਮੀਰ ਜਾਣ ਵਾਸਤੇ। ਜੋ ਇਸ ਤੋਂ ਬਾਅਦ ਉਸਨੇ ਸਟੇਸ਼ਨ ਤੋਂ ਪਤਾ ਕੀਤਾ ਜੋ ਇਹਨੂੰ ਉੱਥੋਂ ਟ੍ਰੇਨ ਨਹੀਂ ਮਿਲੀ, ਇਹਨੇ ਬਾਹਰ ਆਣ ਕੇ ਟੈਕਸੀ ਵਾਸਤੇ ERickshaw ਫੜਿਆ। ਜਿਹੜੇ ERickshaw ਵਾਲੇ ਨੇ, ਉਹਨਾਂ ਨੇ ਉਹਨੂੰ ਟੈਕਸੀ ਦਿਵਾਉਣ ਦੇ ਬਹਾਨੇ ਨਾਲ ਇਸ ਨੂੰ ਵੱਲਾ ਮੰਡੀ ਸੁੰਨਸਾਨ ਜਗ੍ਹਾ ਤੇ ਲੈ ਗਏ, ਜਿੱਥੇ ਲਿਜਾ ਕੇ ਇਸ ਨੂੰ ਜਿਹੜਾ ਡਰਾਉਣਾ ਜਿਹੜਾ ਪਿਸਟਲ ਵਿਖਾ ਕੇ ਤੇ ਕਿਰਚਾਂ ਵਿਖਾ ਕੇ ਨਾਲੇ ਉਹਦੇ ਨਾਲ ਕੁੱਟਮਾਰ ਕੀਤੀ ਤੇ ਨਾਲੇ ਉਸ ਦੇ ਕੋਲੋਂ ਜਿਹੜੇ ਆ ਉਹਦੇ ਕੋਲ ਡਾਲਰ ਕਰੀਬ 7000 ਰੁਪਇਆ, ਉਹਦਾ ਆਧਾਰ ਕਾਰਡ, ਉਹਦੇ ਕੱਪੜੇ, ਉਹਦੇ ਸ਼ੂਅ ਤੱਕ ਜਿਹੜੇ ਉਹਦੇ ਕੋਲ ਜਿਹੜੇ ਆ ਉਹਦੇ ਖੋਹ ਲਏ। ਉਹ ਖੋਹਣ ਤੋਂ ਬਾਅਦ ਜਿਹੜੇ ਆਪਣੀ ਇੱਥੋਂ ਇਹ ਬੈਟਰੀ ਰਿਕਸ਼ਾ ਲੈ ਕੇ ਚਲੇ ਗਏ।
ਕੀ ਕੀ ਜਾਂਚ ਦੇ ਵਿੱਚ ਜਿਹੜੀ ਕੀਤੀ ਗਈ ਹੈ ਪਹਿਲ ਦੇ ਆਧਾਰ ਤੇ, ਕੀ ਕੀ ਸਾਹਮਣੇ ਆਇਆ ਹੈ ਇਹਨਾਂ ਦੇ ਬਾਰੇ?
ਦੇਖੋ ਜੀ, ਜਾਂਚ ਦੇ ਵਿੱਚ ਤੋਂ ਇਹਨਾਂ ਨੇ ਤੁਰੰਤ ਸਾਨੂੰ ਜਵੇਦ ਜੀ ਨੇ ਜੋ ਇਨਫੋਰਮੇਸ਼ਨ ਵੱਲਾ SHO ਸਾਹਿਬ ਨੂੰ ਦਿੱਤੀ ਆ, ਖਹਿਰਾ ਸਾਹਿਬ ਨੂੰ, ਖਹਿਰਾ ਸਾਹਿਬ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਜਿਹੜੇ ਆ ਮਦਈ ਨੂੰ ਜਿਸ ਜਗ੍ਹਾ ਤੋਂ ਚੱਲਿਆ ਉੱਥੋਂ ਟਰੇਸ ਕਰਨਾ ਸ਼ੁਰੂ ਕੀਤਾ।
ਜਿੱਥੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਇਸ ਤਰ੍ਹਾਂ ਦੀ ERickshaw ਦੇ ਵਿੱਚ ਜਿਹੜੇ ਬੰਦੇ ਆ ਇਹਨਾਂ ਨੂੰ ਲੈ ਕੇ ਗਏ ਸੀ, ਜੋ ਇਹਨਾਂ ਨੇ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ERickshaw ਦੀ ਪੈੜ ਨੱਪਦੇ ਹੋਏ ਕਰੀਬ 2-3 ਘੰਟੇ ਦੇ ਵਿੱਚ ਹੀ ਦੋਸ਼ੀਆਂ ਨੂੰ ਸਮੇਤ ERickshaw ਜਿਹੜਾ ਵਾ ਉਹ ਰਾਉਂਡ ਅਪ ਕੀਤਾ ਅਤੇ ਉਹਨਾਂ ਦੀ ਜਿਹੜੇ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰੀ ਪਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ। ਦੌਰਾਨੇ ਪੁੱਛਗਿੱਛ ਦੋਸ਼ੀਆਂ ਨੇ ਆਪਣਾ ਜਿਹੜਾ ਜੁਰਮ ਕਬੂਲ ਕੀਤਾ ਅਤੇ ਉਹਨਾਂ ਦੇ ਕੋਲੋਂ ਜਿਹੜਾ ਇਹ ਜਿਹੜਾ ਸਮਾਨ ਆ ਬਰਾਮਦ ਕੀਤਾ ਗਿਆ, ਜੋ ਮਾਨਯੋਗ ਅਦਾਲਤ ਦੇ ਆਰਡਰ ਦੇ ਨਾਲ ਕਮਿਸ਼ਨਰ ਸਾਹਿਬ ਨੇ ਜੋ ਜਵੇਦ ਆ, ਕਿਉਂਕਿ ਉਹਨੇ ਆਪਣੇ ਘਰ ਪਹੁੰਚਣਾ ਸੀ, ਉਸ ਨੂੰ ਉਹਦਾ ਸਮਾਨ ਜਿਹੜਾ ਵਾ ਉਹਦੇ ਸਪੁਰਦ ਕਰ ਦਿੱਤਾ ਗਿਆ ਵਾ ਅਤੇ ਦੋਸ਼ੀਆਂ ਦਾ ਕੱਲ੍ਹ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਨਾਂ ਤੋਂ ਬਾਕੀ ਹੋਰ ਵੀ ਵਾਰਦਾਤਾਂ ਜਿਹੜੀਆਂ ਨੇ ਉਹ ਟਰੇਸ ਕੀਤੀਆਂ ਜਾਣਗੀਆਂ ਅਤੇ ਨਾਲ ਪਤਾ ਕੀਤਾ ਜਾਊ ਵੀ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਆਦਮੀ ਨੇ ਜਿਹੜੇ ਕ੍ਰਾਈਮ ਕਰੇ।
ਕੀ ਕੀ ਉਮਰਾਂ ਨੇ ਸਰ ਇਹਨਾਂ ਦੀਆਂ, ਔਰ ਜਿਹੜੇ ਪਿਸਟਲ ਤੁਸੀਂ ਕਹਿ ਰਹੇ ਹੋ ਟੋਏ ਗਨ ਨੇ ਕਿ ਜਾਂ ਫਿਰ ਦੂਸਰੇ ਨੇ?
ਕਰੀਬ ਇਹਨਾਂ ਦੀ 20-22 ਸਾਲ, 22 ਸਾਲ, 23 ਸਾਲ ਉਮਰ ਆ ਔਰ ਇਹ ਜਿਹੜੇ ਆ ERickshaw ਕਿਰਾਏ ਤੇ ਲੈ ਕੇ ਇਹ ਚਲਾਉਂਦੇ ਨੇ। ਇਹ ਇਕੱਠੇ ਦੋ ਜਣੇ ਘੁੰਮ ਕੇ ਇਸ ਤਰ੍ਹਾਂ ਦੇ ਜਿਹੜੇ ਆ ਜੋ ਬਾਹਰਲੇ ਕੋਈ ਹਿੰਦੀ ਬੋਲਦੇ ਨੇ ਜਾਂ ਇਸ ਤਰ੍ਹਾਂ ਕਰਦੇ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਅੰਮ੍ਰਿਤਸਰ ਬਾਰੇ ਨਹੀਂ ਨੌਲੇਜ, ਉਹਨਾਂ ਨੂੰ ਜਿਹੜਾ ਇਹ ਕਰਦੇ ਨੇ। ਇਹਨਾਂ ਦੀ ਇੰਟਰੋਗੇਸ਼ਨ 'ਚ ਇਹ ਵੀ ਆਇਆ ਕਿ ਇਹਨਾਂ ਨੇ ਇੱਕ ਦਿਨ ਪਹਿਲਾਂ ਵੀ ਬੱਸ ਸਟੈਂਡ ਤੋਂ ਸਵਾਰੀ ਨੂੰ ਚੁੱਕਿਆ ਸੀ, ਜਿਸ ਨੇ ਕਿ ਆਪਣਾ ਉਹਨੇ ਗੂਗਲ ਦੇ ਉੱਤੇ ਉਹਨਾਂ ਨੂੰ ਲੋਕੇਸ਼ਨ ਲਾਈ ਸੀ। ਇਹਨਾਂ ਨੂੰ ਪਤਾ ਸੀ ਕਿ ਜੇ ਇਹਨੂੰ ਆਊਟ ਆਫ ਲੋਕੇਸ਼ਨ ਲੈ ਕੇ ਗਏ ਤੇ ਰੌਲਾ ਪਏਗਾ, ਤੇ ਇਹਨਾਂ ਨੇ ਫਿਰ ਉਸ ਨੂੰ ਸਹੀ ਮੰਜ਼ਿਲ ਤੇ ਉਤਾਰ ਦਿੱਤਾ।
ਹੋਰ ਕੀ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਹੋਈ ਹੈ ਸਰ? ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਜੋ ਬਾਹਰੋਂ ਘੁੰਮਣ ਆਉਂਦੇ ਨੇ, ਹੋਰ ਦੇਸ਼ਾਂ ਤੋਂ ਘੁੰਮਣ ਆਉਂਦੇ ਨੇ, ਇੱਦਾਂ ਦੇ ਲੁੱਟ ਖੋਹ ਦੇ ਮਾਮਲੇ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਪਹਿਲਾਂ ਵੀ ਇਹਨਾਂ ਵੱਲੋਂ ਕਿਸੇ ਨਾਲ ਲੁੱਟ ਖੋਹ ਕੀਤੀ ਗਈ ਹੈ ਜਾਂ?
ਇਸ ਦੇ ਜੀ ਇਹਨਾਂ ਤੋਂ ਅਜੇ ਦੇਖੋ ਅੱਜ ਸੁਬਾਹ ਹੀ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲ ਇੰਟਰੋਗੇਸ਼ਨ ਕਰਾਂਗੇ, ਜੋ ਵੀ ਇਹ ਤੋਂ ਇਹਨਾਂ ਦੀ ਪੁੱਛਗਿੱਛ ਅੱਗੇ ਖੁਲਾਸੇ ਹੋਣਗੇ ਉਹ ਤੁਹਾਡੇ ਸਾਹਮਣੇ ਰੱਖੇ ਜਾਣਗੇ।
ਡੀਜੀਪੀ ਦੇ ਵੱਲੋਂ ਅੱਜ 52 ਅਧਿਕਾਰੀ ਵੀ ਸਸਪੈਂਡ ਕੀਤੇ ਗਏ ਨੇ ਔਰ ਬਹੁਤ ਸਾਰੇ ਟ੍ਰੈਫਿਕ ਦੀ ਗੱਲ ਕਰੀਏ, ਟ੍ਰੈਫਿਕ ਪੁਲਿਸ ਦੇ ਅਧਿਕਾਰੀ ਵੀ ਇੱਦਾਂ ਦੇ ਸਾਹਮਣੇ ਆਉਂਦੇ ਨੇ ਜੋ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਆ। ਜਿਹੜੇ ਅੱਜ ਅਸੀਂ ਸਾਰੀ ਫੋਰਸ ਨੂੰ ਮਾਨਯੋਗ ਸਰਕਾਰ ਦੀਆਂ ਹਦਾਇਤਾਂ ਤੋਂ ਜਾਣੂ ਕਰਾਤਾ ਔਰ ਇਹ ਦੱਸ ਦਿੱਤਾ ਗਿਆ ਵੀ ਜੇ ਕਿਸੇ ਨੇ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਸ ਨੂੰ ਡਿਸਮਿਸ ਕੀਤਾ ਜਾਏਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਸਾਰੇ ਕਰਮਚਾਰੀਆਂ ਨੂੰ ਬਰੀਫ ਕਰ ਦਿੱਤਾ ਗਿਆ ਔਰ ਅਸੀਂ ਆਪਣਾ ਇੱਕ ਜੋ ਕੰਪਲੇਂਟ ਨੰਬਰ ਆ 7710104349, ਉਹ ਅਸੀਂ ਸਾਰੀ ਪਬਲਿਕ ਨੂੰ ਦਿੱਤਾ ਵਾ ਵੀ ਜੇ ਕਿਸੇ ਤਰ੍ਹਾਂ ਦਾ ਕੋਈ ਕਰਮਚਾਰੀ ਕੋਈ ਵਾਇਲੇਸ਼ਨ ਕਰਦਾ ਜਾਂ ਕੋਈ ਕਰਪਸ਼ਨ ਕਰਦਾ ਜਾਂ ਤੁਸੀਂ ਟ੍ਰੈਫਿਕ ਸੰਬੰਧੀ ਕੋਈ ਸੁਧਾਰ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਜੋ ਤੇ ਇਹਨਾਂ ਨੰਬਰਾਂ ਤੇ ਜ਼ਰੂਰ ਦਿਓ।
ਸਰ, ਜਿਸ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ, ਉਹਨਾਂ ਨੂੰ ਸਾਰਾ ਉਹਨਾਂ ਦਾ ਜਿਹੜਾ ਸਮਾਨ ਲੁੱਟਿਆ ਗਿਆ ਸੀ ਉਹ ਵਾਪਸ ਕਰ ਦਿੱਤਾ ਗਿਆ ਹੈ?
ਨਾ ਜੀ, ਦੇ ਦਿੱਤਾ ਸਾਰਾ ਸਮਾਨ ਵਾਪਸ ਕਰ। ਧੰਨਵਾਦ।
Thank you sir. ਸੋ ਇਹ ਸੀਗੇ ਸਾਡੇ ਨਾਲ ਏਡੀਸੀਪੀ ਹਰਪਾਲ ਸਿੰਘ ਤੇ ਤੁਸੀਂ ਦੇਖਿਆ ਕਿ ਅੱਜ ਲੁੱਟ ਖੋਹ ਕਰਨ ਵਾਲੇ, ਜੋ ਕਿ ਇੱਕ ਵਿਦੇਸ਼ ਤੋਂ ਬੰਦਾ ਆਂਦਾ ਹੈ ਔਰ E ਰਿਕਸ਼ਾ ਦੇ ਜਿਹੜੇ ਚਾਲਕ ਨੇ, ERickshaw ਚਾਲਕ ਬਣੇ ਹੋਏ ਸੀ ਔਰ ਇਹਨਾਂ ਦੇ ਵੱਲੋਂ ERickshaw ਤੇ ਲੋਕਾਂ ਨੂੰ ਜੋ ਕਿ ਵਿਦੇਸ਼ਾਂ ਤੋਂ ਘੁੰਮਣ ਆਉਂਦੇ ਨੇ, ਉਹਨਾਂ ਨੂੰ ਫਸਾ ਕੇ, ਵਰਗਲਾ ਕੇ ਲਿਆਇਆ ਜਾਂਦਾ ਹੈ। ਔਰ ਮੇਰੇ ਨਾਲ ਉਹ ਮੌਜੂਦ ਵੀ ਨੇ ਜਿਨ੍ਹਾਂ ਨਾਲ ਇਹ ਲੁੱਟ ਖੋਹ ਹੋਈ ਹੈ। ਹਾਂਜੀ ਸਰ, ਕਿਸ ਤਰ੍ਹਾਂ ਸਵੇਰੇ ਇਹ ਘਟਨਾ ਤੁਹਾਡੇ ਨਾਲ ਵਾਪਰੀ?
मैम, मैं कल बैंकॉक से आया। जब मैं अमृतसर पहुंचा तो मैंने वहां से टैक्सी ली, तो मैं रेलवे स्टेशन पहुंचा।
ਹੂੰ ਹੂੰ
रेलवे स्टेशन से मैं पहुंचा तो वहां से मैंने ऑटो लिया। इनको मैंने बोला मुझे कश्मीर जाना है।
ਹੂੰ
वहाँ से इन्होंने मुझे बोला हाल गेट में आपको टैक्सी मिलेगी, तो आप वहीं वहीं पे जाओ। तो जब इन्होंने मुझे ऑटो में बिठाया तो इन्होंने मुझे मंडी में लिया।
ਹੂੰ।
मंडी से इन्होंने मुझे मेरा सामान छीना, मुझे पिस्टल दिखाई, मेरा सामान छीना और मेरे पैसे भी छीने, सब कुछ छीना। फिर मैंने पुलिस को फ़ोन किया। पुलिस मेरे साथ 3 घंटे बैठी और उन्होंने मेरी मदद की।
जब इन्होंने आपके साथ ऐसे वारदात की और ये दोनों ही एक ही रिक्शा पे थे? दोनों?
हाँ, एक ही रिक्शा में। हाँ जी।
और आपको बिल्कुल भी इधर के बारे में जानकारी नहीं थी?
नहीं नहीं मैम।
और ये कैसे आपको वरगला के, कैसे आपको अपनी बातों में लेकर वो वाली साइड पे लेके?
मुझे पता नहीं था मैम। इन्होंने मुझे बोला हमारे पास टैक्सी है, कोई दिक्कत नहीं है, आप हमारे साथ आओ, हम आपको टैक्सी दे देंगे। हाँ जी।
फिर आप कैसे अलर्ट हुए जब इन्होंने अपना असली रूप दिखाया?
वो ये जब मंडी में पहुँचे, इन्होंने मुझे नीचे उतारा और मेरी तलाशी करने लगे और मेरे सारे कपड़े लेके गए।
हम्म हम्म।
कपड़े और पैसे भी थे मेरे पास, वो भी लेके गए और पिस्टल दिखाई। तो मैं फिर टाइम था लगभग 12 बज के 35 मिनट।
टाइम क्या था ये?
हाँ जी।
आप यहाँ पे घूमने के लिए आए थे?
नहीं नहीं, मुझे घर जाना था। मैं बैंकॉक से आया था। हाँ जी।
तो फिर पुलिस की ओर से क्या हेल्प की गई?
बस I tell you only one thing, Punjab police जिंदाबाद।
जिंदाबाद।
हाँ जी।
आपको आपका सारा सामान जो उन्होंने लिया था वापस मिल गया?
हाँ जी, हाँ जी, मिल गया।
पंजाब पुलिस के बारे में और क्या कहना चाहिए?
बस यही कहना चाहता हूँ, Punjab Police is the best police in the world.
आप पहली बार अमृतसर में आए?
ना ना, मैं दूसरा दूसरा चक्कर है मेरा। हाँ जी मैम।
ਜੀ, ਸੋ ਬਿਲਕੁਲ, ਸੋ ਇਹ ਸੀਗੇ ਜਿਨ੍ਹਾਂ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਔਰ ਪੰਜਾਬ ਪੁਲਿਸ ਦੇ ਵੱਲੋਂ ਇੱਕ ਸਫਲਤਾ ਹਾਸਿਲ ਕੀਤੀ ਗਈ ਹੈ ਔਰ ਚੰਦ ਘੰਟਿਆਂ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਨੇ ਵਿਦੇਸ਼ ਤੋਂ ਆ ਰਹੇ ਇੱਕ ਵਿਅਕਤੀ ਦੇ ਨਾਲ ਲੁੱਟ ਖੋਹ ਕੀਤੀ ਅਤੇ ਸਵੇਰ ਦੇ ਸਮੇਂ ਜਦ ਤੜਕੇ ਸਵੇਰ ਦੇ ਸਮੇਂ ਉਸ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਸਤੈਦੀ ਦਿਖਾਉਂਦਿਆਂ ਹੋਇਆਂ ਇਹਨਾਂ ਲੁੱਟ ਖੋਹ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਲਿਆ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।